ਕੇ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਨਾ ਤੇ ਬੱਚਿਆਂ ਨੂੰ ਪੁੱਛਣਾ, ਨਾ ਪਤਨੀ ਨੂੰ ਪੁੱਛਣਾ। ਇਹ ਹਿਸਾਬ ਕਿਤਾਬ ਤੇਰੀ ਜਿੰਦ ਤੋਂ ਹੋਏਗਾ ਤੇ ਬਹੁਤਾ ਸਮਾਂ ਨਹੀਂ ਹੈ। ਛਿਨ ਛਿਨ ਤਨ ਛੀਜੈ, ਛਿਨ ਛਿਨ ਕਰਕੇ ਤੇਰਾ ਸਰੀਰ ਛਿੱਜਦਾ ਜਾਂਦਾ ਹੈ, ਕਮਜ਼ੋਰ ਹੁੰਦਾ ਜਾਂਦਾ ਹੈ, ਉਮਰ ਖਤਮ ਹੁੰਦੀ ਜਾਂਦੀ ਹੈ। ਜਰਾ ਜਨਾਵੈ, ਜਰ ਕਹਿੰਦੇ ਬੁਢਾਪੇ ਨੂੰ, ਜਨਾਵੈ ਉਹ ਜਣਾਉਣ ਲੱਗ ਗਿਆ ਆਪਣੇ ਆਪ ਨੂੰ, ਸੁਨੇਹੇ ਭੇਜ ਰਿਹਾ ਬੁਢਾਪਾ। ਕੋਈ ਇੱਕ ਕੇਸ ਆ ਗਿਆ ਚਿੱਟਾ, ਕਿਤੇ ਕੋਈ ਦਾੜ੍ਹ ਹਿੱਲਣ ਲੱਗ ਗਈ ਕਿ ਬਸ ਹੁਣ ਉਹ ਦੱਸਣ ਲੱਗ ਗਿਆ, ਜਿੱਦਾਂ ਨਾ ਆਉਣ ਤੋਂ ਪਹਿਲਾਂ ਕੋਈ ਸੁਨੇਹਾ ਭੇਜਦਾ ਵੀ ਬਸ ਤਿਆਰ ਰਹਿ ਵੀ ਹੁਣ ਮੈਂ ਆ ਰਿਹਾ। ਜਰਾ ਜਨਾਵੈ, ਕਹਿੰਦੇ ਜਿੱਦੇ ਉਹ ਆ ਗਿਆ ਪੂਰੇ ਦਾ ਪੂਰਾ, ਤਬ ਤੇਰੀ ਓਕ, ਕਹਿੰਦੇ ਬੁੱਕ ਨੂੰ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ, ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪਹਿ ਸਵੇਰਾ। ਹੁਣ ਇਹ ਵਾਕ।